BTEC ਦੀ ਪੜਾਈ ਕਰਨ ਤੋਂ ਬਾਅਦ ਲੋਕਾਂ ਦੇ ਸਿਰਾਂ ਤੇ ਪੱਗਾਂ ਸਜਾ ਕੇ ਕਰ ਰਿਹਾ ਹੈ ਕਾਰੋਬਾਰ ਤੇ ਕਮਾ ਰਿਹਾ ਹੈ ਚੰਗੇ ਪੈਸੇ। ਜੀ ਹਾਂ ਦੋਸਤੋ, ਗੁਰਦਾਸਪੁਰ ਦਾ ਇਹ ਨੌਜਵਾਨ BTEC ਦੀ ਪੜਾਈ ਕਰ ਚੁੱਕਿਆ ਹੈ, ਜਿਸ ਦੇ ਕੋਲ BTEC ਦੀ ਡਿਗਰੀ ਹੋਣ ਦੇ ਬਾਵਜੂਦ ਵੀ ਨੌਕਰੀ punjab 'ਚ ਨਹੀਂ ਮਿਲੀ। ਨੌਕਰੀ ਮਿਲੀ ਤਾਂ ਘਰ ਤੋਂ ਬਹੁਤ ਦੂਰ, ਜਿਸ ਤੋਂ ਤੰਗ ਆ ਕੇ ਇਸ ਨੌਜਵਾਨ ਨੇ ਨੌਕਰੀ ਛੱਡ ਦਿੱਤੀ ਅਤੇ ਵਿਹਲਾ ਰਹਿਣ ਲੱਗ ਗਿਆ। ਪਰ ਉਸਦੇ ਦੋਸਤਾਂ ਨੇ ਦੱਸਿਆ ਕਿ ਤੂੰ ਬਹੁਤ ਵਧੀਆ ਪੱਗ ਬੰਨ੍ਹਦਾ ਹੈ ਅਤੇ ਦੂਸਰਿਆਂ ਦੇ ਵੀ ਵਧੀਆ ਪੱਗ ਬੰਨ੍ਹਦਾ ਹੈ, ਕਿਉਂ ਨਾ ਇਸ ਨੂੰ ਆਪਣਾ ਕਿੱਤਾ ਹੀ ਬਣਾ ਲੈ। ਯਾਰਾਂ ਦੋਸਤਾਂ ਦੀ ਗੱਲ ਸੁਣ ਕੇ ਉਸਨੇ ਲੋਕਾਂ ਦੇ ਸਿਰਾਂ ਤੇ ਪੱਗਾਂ ਸਜਾਉਣ ਦਾ ਕੰਮ ਸ਼ੁਰੂ ਕਰ ਲਿਆ। ਇੰਨਾ ਹੀ ਨਹੀਂ, ਇਸ ਨੌਜਵਾਨ ਨੇ ਸਾਡੇ punjab ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੋਂ ਇਲਾਵਾ ਕਈ ਵੱਡੇ ਵੱਡੇ ਪੰਜਾਬੀ ਗਾਇਕ ਤੇ ਹੋਰ ਸੈਲੀਬ੍ਰਿਟੀਜ਼ ਦੇ ਵੀ ਪੱਗਾਂ ਸਜਾਈਆਂ ਨੇ। ਹੁਣ ਇਹ ਨੌਜਵਾਨ ਪੱਗਾਂ ਸਜਾ ਕੇ ਚੰਗਾ ਕਾਰੋਬਾਰ ਕਰ ਰਿਹਾ ਹੈ ਅਤੇ ਇਸ ਦਾ ਹੀ ਕਹਿਣਾ ਹੈ ਕਿ ਪੱਗ ਸਿੱਖੇ ਦੀ ਸਾਡੀ ਸ਼ਾਨ ਹੈ, ਜਿਸ ਦੇ ਕਰਕੇ ਮੇਰਾ ਕੰਮਕਾਰ ਵੀ ਵਧੀਆ ਚੱਲ ਰਿਹਾ ਹੈ। ਸਾਡੇ ਚੈਨਲ ਨਾਲ ਗੱਲਬਾਤ ਕਰਦਿਆਂ ਇਸ ਨੌਜਵਾਨ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤਲਵਿੰਦਰ ਸਿੰਘ ਬੱਲ, ਜੋ ਕਿ ਗੁਰਦਾਸਪੁਰ ਤੋਂ ਬਿਲੋਂਗ ਕਰਦਾ ਹਾਂ ਅਤੇ ਮੇਰਾ ਗੁਰਦਾਸਪੁਰ ਕਾਹਨੂੰਵਾਨ ਚੌਂਕ ਦੇ ਵਿੱਚ ਇੱਕ ਪਗੜੀ ਸੈਂਟਰ ਹੈ, ਜਿੱਥੇ ਮੈਂ ਵੱਖ ਵੱਖ ਤਰ੍ਹਾਂ ਦੀਆਂ ਪੱਗਾਂ ਸਜਾਉਂਦਾ ਵਾਂ ਅਤੇ ਇੱਥੇ ਵੱਖ ਵੱਖ ਲਾਗੇ ਗੁਰਦਾਸਪੁਰ ਦੇ ਕਾਫੀ ਸਾਰੇ ਪਿੰਡ ਮੇਰੇ ਨਾਲ ਇੱਥੇ ਜੁੜੇ ਹੋਣ ਕਰਕੇ ਇੱਥੇ ਕਾਫੀ ਪੱਗਾਂ ਬਣਾਉਣ ਵੀ ਆਉਂਦੇ ਨੇ। ਅਤੇ ਮੇਰਾ ਇੱਕ ਸੰਦੇਸ਼ ਆ ਕਿ ਸਾਰੇ ਨੌਜਵਾਨਾਂ ਨੂੰ ਵੀ, ਨੌਜਵਾਨਾਂ ਤੋਂ ਅੱਗੇ ਜਿਹੜੇ ਬੱਚੇ ਆਉਣ ਵਾਲੇ ਸਾਡੇ ਤੋਂ ਬਾਅਦ ਵਾਲੇ ਆ, ਉਹਨਾਂ ਨੂੰ ਸੰਦੇਸ਼ ਆ ਕਿ ਇਹ ਪੱਗਾਂ ਬੰਨ੍ਹਣੀਆਂ ਚਾਹੀਦੀਆਂ ਨੇ। ਪੱਗ ਸਾਡੀ ਜਿਹੜੀ ਗੁਰੂਆਂ ਦੀ ਦਿੱਤੀ ਦੇਣ ਆ ਨਾ, ਉਹਨਾਂ ਦੇ ਦਿੱਤੇ ਜਿਹੜੇ ਦਿੱਤੀ ਦੇਣ ਦੇ ਉੱਤੇ ਸਾਨੂੰ ਚੱਲਣਾ ਚਾਹੀਦਾ ਵਾ। ਪੱਗ ਬੰਨ੍ਹ ਕੇ ਸਾਨੂੰ ਮਾਣ ਮਹਿਸੂਸ ਹੁੰਦਾ ਵਾ। ਪੱਗ ਬੰਨ੍ਹ ਕੇ ਅਸੀਂ ਹਰ ਇੱਕ ਦੁਨੀਆ ਤੋਂ ਵੱਖਰੇ ਦਿਖਣ ਵਾਲੇ ਇੱਕ ਸਰਦਾਰ ਵੀ ਕਹਾਏ ਜਾਂਦੇ ਹਾਂ। ਅਤੇ ਪੱਗਾਂ ਦੇ ਨਾਲ ਜਿਹੜੀਆਂ ਵਾ ਉਹ ਹੋਰ ਵੀ ਬਹੁਤ ਸਾਰੀਆਂ, ਮਤਲਬ ਕਿ ਇਤਿਹਾਸ ਦੇ ਨਾਲ ਬਹੁਤ ਸਾਰੀਆਂ ਜੁੜੀਆਂ ਹੋਈਆਂ। ਇਹ ਪਗੜੀ ਨੇ ਸਾਨੂੰ ਬਹੁਤ ਕੁਛ ਦਿੱਤਾ, ਇਤਿਹਾਸ ਨਾਲ ਜੋੜਿਆ ਵਾ। ਇਹਦੇ ਵਿੱਚ ਬਹੁਤ ਸ਼ਹੀਦੀਆਂ ਵੀ ਪਾਈਆਂ ਨੇ ਬੜਿਆਂ ਜਾਣਿਆਂ ਨੇ।
ਤੁਹਾਡੇ ਬਾਰੇ ਕਿਹਾ ਜਾਂਦਾ ਹੈ ਕਿ ਕਾਫੀ ਸੈਲੀਬ੍ਰਿਟੀਜ਼ ਨਾਲ ਔਰ ਚੰਗੀਆਂ ਹਸਤੀਆਂ ਦੇ ਘਰਾਂ ਵਿੱਚ, ਪਰਿਵਾਰਾਂ ਵਿੱਚ ਜਾ ਕੇ ਪੱਗਾਂ ਬੰਨ੍ਹ ਕੇ ਆਏ ਹੋ, ਸਜਾ ਕੇ ਆਏ ਹੋ। ਕਿਹਦੇ ਕਿਹਦੇ ਨਾਲ ਕੰਮ ਕੀਤਾ ਹੁਣ ਤੱਕ?
ਮੈਂ ਇੱਥੋਂ ਗੁਰਦਾਸਪੁਰ 'ਤੇ ਬਹੁਤ ਜ਼ਿਆਦਾ ਜਿਹੜੇ ਜਿਹੜੇ ਚੰਗੇ ਪਰਿਵਾਰ ਨੇ, ਚੰਗੀਆਂ ਫੈਮਲੀਆਂ ਨੇ ਜਿਹੜੀਆਂ, ਉਹਨਾਂ ਨੇ ਵੀ ਕੰਮ ਕੀਤਾ ਹੋਇਆ ਇੱਥੇ ਘਰਾਂ 'ਚ ਜਾ ਕੇ। ਔਰ ਮੈਂ ਪਟਿਆਲੇ ਮਨਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਦੀ ਫੈਮਿਲੀ 'ਚ ਵੀ ਕਿਸੇ ਦੇ ਵਿਆਹ ਸੀਗਾ ਅਤੇ ਉੱਥੇ ਵੀ ਮੈਂ ਪੱਗਾਂ ਬੰਨ੍ਹ ਕੇ ਆਇਆ ਵਾਂ। ਇੱਥੇ ਜਸਬੀਰ ਜੱਸੀ ਆ ਆਪਣੇ ਗੁਰਦਾਸਪੁਰ ਸਿੰਗਰ ਨੇ, ਉੱਥੇ ਵੀ ਉਹਨਾਂ ਦੇ ਵੀ ਘਰਾਂ 'ਚ ਪੱਗਾਂ ਸਜਾ ਕੇ ਆਇਆ ਵਾਂ।
ਅੱਗੇ ਵੀ ਕਿਸੇ ਨਾਲ ਕੰਮ ਕਰਦੇ ਹੋ, ਸੈਲੀਬ੍ਰਿਟੀ ਨਾਲ?
ਹਾਂ, ਬਹੁਤ ਸਾਰੇ ਮੈਨੂੰ ਬੜੇ ਕੰਟੈਕਟ ਦੇ ਵਿੱਚ ਕਾਫੀ ਸਿੰਗਰ ਵੀ ਮੇਰੇ ਆ ਚੁੱਕੇ ਨੇ ਅਤੇ ਮੈਂ ਜਾ ਰਿਹਾ ਵਾਂ ਹੁਣ ਅਤੇ ਨੈਕਸਟ ਮੰਥ ਵੀ ਮੈਂ ਕਿਸੇ ਦੇ ਜਾ ਰਿਹਾ ਵਾਂ ਪੱਗਾਂ ਬੰਨ੍ਹਣ। ਨਾਮੀ ਕਲਾਕਾਰ ਆ, ਪਰ ਉਹ ਸੀਕਰੇਟ ਆ ਇੱਕ, ਉਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ। ਮੈਂ ਕਾਫੀ ਟਾਈਮ ਤੋਂ ਸਮੇਂ ਤੋਂ ਪੱਗਾਂ ਬੰਨ੍ਹਦਾ ਆ ਰਿਹਾ ਹੈਗਾ, ਆਪਣੇ ਬੰਨ੍ਹਦਾ ਸੀਗਾ, ਫਿਰ ਹੌਲੀ ਹੌਲੀ ਯਾਰ ਦੋਸਤ ਨੇ ਕਿਸੇ ਦੇ ਸਜਾ ਵੀ ਲੈਂਦਾ ਸੀ ਅਤੇ ਯਾਰ ਦੋਸਤ ਦੇ ਬੰਨ੍ਹਣੀ ਅਤੇ ਯਾਰ ਦੋਸਤ ਨੇ ਅੱਗੋਂ ਇੱਕ ਇੱਕ ਨੂੰ ਲਿਆਉਣਾ, ਫਿਰ ਕਿਸੇ ਦੇ ਆਪਣੇ ਰਿਸ਼ਤੇਦਾਰ ਨੂੰ ਲੈ ਆਉਣਾ, ਫਿਰ ਹੌਲੀ ਹੌਲੀ ਕੋਈ 10-15 ਜਾਣੇ ਇਕੱਠੇ ਹੋਣ ਕਰਕੇ ਫਿਰ ਜ਼ਿਆਦਾ ਮੈਂ ਜਿਹੜੀ ਇਹ ਪੱਗ ਬਹੁਤ ਲੰਬੇ ਸਮੇਂ ਤੋਂ ਮੈਂ ਬੰਨ੍ਹਦਾ ਆ ਰਿਹਾ ਵਾਂ। ਅਤੇ ਮੈਂ ਇਹ ਪੱਗ ਜਿਹੜੀ ਆ ਸ਼ੁਰੂਆਤ ਜਿਹੜੀ ਕੀਤੀ ਸੀ ਆਪਣੇ ਕਾਲਜ ਤੋਂ ਬਾਅਦ ਮੈਂ ਜੋਬ ਕਰਦਾ ਸੀਗਾ, ਉਹ ਸ਼ਹਿਰ ਦੇ ਬਾਹਰ ਹੋਣ ਕਰਕੇ ਅਤੇ ਮੈਂ ਬਾਹਰ ਨਹੀਂ ਜੋਬ ਕਰ ਸਕਿਆ, ਕੋਈ ਘਰ ਦੀਆਂ ਮਜਬੂਰੀਆਂ ਹੋਣ ਕਰਕੇ ਮੈਨੂੰ ਵਾਪਸ ਆਉਣਾ ਪਿਆ ਸੀ। ਅਤੇ ਫਿਰ ਮੈਨੂੰ ਇਹ ਆਪਣਾ ਜਿਹੜਾ ਪੱਗ ਦਾ ਫਿਰ ਮੈਂ ਪ੍ਰੋਫੈਸ਼ਨ ਬਣਾ ਲਿਆ ਸੀਗਾ ਅਤੇ ਆਪਣੇ ਗੁਰਦਾਸਪੁਰ ਦੇ ਵਿੱਚ ਕਾਹਨੂੰਵਾਨ ਚੌਂਕ 'ਚ ਮੈਂ ਆਪਣਾ ਸੈਂਟਰ ਖੋਲ੍ਹ ਕੇ ਫਿਰ ਇਹਨੂੰ ਮੈਂ ਆਪਣਾ ਪ੍ਰੋਫੈਸ਼ਨ ਦੇ ਤੌਰ 'ਤੇ ਮੈਂ ਕੰਮ ਕਰਦਾ ਅਤੇ ਇੱਥੇ ਵੱਖ ਵੱਖ ਤਰ੍ਹਾਂ ਦੀਆਂ ਪੱਗਾਂ ਮੈਂ ਬੰਨ੍ਹਦਾ।
ਕਿੰਨੀ ਦੇਰ ਹੋ ਗਈ ਹੈ ਔਰ ਕਿੰਨਾ ਪੜ੍ਹੇ ਹੋ?
ਮੈਂ BTEC ਕੀਤੀ ਹੋਈ ਹੈ ਸਿਵਲ ਇੰਜੀਨੀਅਰਿੰਗ 'ਚ, 2016 ਦਾ ਮੈਂ ਪਾਸ ਆਊਟ ਹਾਂ ਅਤੇ ਮੈਂ ਜਿਹੜਾ ਵਾ 2018 ਦੇ ਵਿੱਚ ਮੈਂ ਇਹ ਜਿਹੜੀਆਂ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ ਸੀਗੀਆਂ ਅਤੇ ਮੈਨੂੰ ਲਗਭਗ 7 ਕੁ ਸਾਲ ਹੋ ਗਏ ਮੈਨੂੰ ਪੱਗਾਂ ਬੰਨ੍ਹਦਿਆਂ ਨੂੰ।
ਅੱਜ ਦਾ ਨੌਜਵਾਨ ਜੋ ਵਿਰਾਸਤ ਭੁੱਲਦਾ ਜਾ ਰਿਹਾ, ਕੀ ਕਾਰਨ ਮੰਨਦੇ ਹੋ ਇਹਦਾ ਔਰ ਕੀ ਕਹਿਣਾ ਚਾਹੋਗੇ?
ਜ਼ਿਆਦਾਤਰ ਦੇਖੋ ਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਜਿਹੜਾ ਵਾ ਇਹ ਬੜਾ ਮਾਇਨੇ ਰੱਖਦਾ ਵਾ ਕਿ ਉਹ ਤੁਸੀਂ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕੀ ਦੇਖਣਾ ਆ। ਮੇਰੇ ਖਿਆਲ ਨਾਲ ਆਪਣੇ ਨੌਜਵਾਨ ਨੂੰ ਆਪਣਾ ਇਤਿਹਾਸ ਨਹੀਂ ਭੁੱਲਣਾ ਚਾਹੀਦਾ ਅਤੇ ਆਪਣੇ ਇਤਿਹਾਸ ਨਾਲ ਵੱਧ ਤੋਂ ਵੱਧ ਜੁੜਨਾ ਚਾਹੀਦਾ ਵਾ ਅਤੇ ਇਹਦੇ ਨਾਲ ਜਿਹੜੀ ਆ ਆਪਣਾ ਇੱਕ ਪੱਗ ਇੱਕ ਇਹੋ ਜਿਹੀ ਜਿਹੜੀ ਸਾਨੂੰ ਦਿੱਤੀ ਦੇਣ ਵਾ, ਜਿਹਦੇ ਨਾਲ ਆਪਾਂ ਜੁੜ ਕੇ ਪੱਗ ਬੰਨ੍ਹ ਕੇ ਆਪਣੇ ਇਤਿਹਾਸ ਦਾ ਪਤਾ ਵੀ ਕਰ ਸਕਦੇ ਹਾਂ ਅਤੇ ਇਤਿਹਾਸ ਬਾਰੇ ਜਾਣਕਾਰੀ ਵੀ ਦੇ ਸਕਦੇ ਹਾਂ। ਅਤੇ ਮੇਰੇ ਖਿਆਲ ਨਾਲ ਨੌਜਵਾਨਾਂ ਨੂੰ ਪੱਗ ਬੰਨ੍ਹਣੀ ਚਾਹੀਦੀ ਆ, ਜਿਹੜੀ ਆਉਣ ਵਾਲੀ ਅੱਗੇ ਪੀੜ੍ਹੀ ਆ ਉਹਨੂੰ ਵੀ ਸੰਦੇਸ਼ ਵਧੀਆ ਦੇਣਾ ਚਾਹੀਦਾ ਆ।
ਮਾਂ-ਬਾਪ ਦਾ ਕੀ ਰੋਲ ਹੋਣਾ ਚਾਹੀਦਾ ਨੌਜਵਾਨਾਂ ਨੂੰ ਵਿਰਾਸਤ ਨਾਲ ਜੋੜੇ ਰੱਖਣ ਲਈ?
ਮਾਤਾ ਪਿਤਾ ਦਾ ਸਭ ਤੋਂ ਅਹਿਮ ਰੋਲ ਜਿਹੜਾ ਵਾ ਮਾਤਾ ਪਿਤਾ ਦਾ ਹੀ ਹੁੰਦਾ ਆ। ਉਹਨਾਂ ਨੂੰ ਚਾਹੀਦਾ ਆ ਕਿ ਜਿਹੜੀ ਆ ਆਪਣੇ ਬੱਚਿਆਂ ਨੂੰ ਆਪਣੇ ਇਸ ਆਪਣੇ ਧਰਮ ਦੇ ਨਾਲ ਜੋੜਨਾ ਚਾਹੀਦਾ ਹੈ। ਆਪਣੇ ਬੱਚਿਆਂ ਨੂੰ ਛੋਟੇ ਉਹਨਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਪੱਗ ਵੱਡੇ ਹੋ ਕੇ ਬੰਨਾਂਗੇ ਕੁਛ। ਜਦੋਂ ਬੱਚਾ ਕਹਿੰਦਾ ਵਾ ਵੀ ਮੈਂ ਪੱਗ ਸਜਾਉਣੀ ਆ, ਤਾਂ ਉਹਨਾਂ ਨੂੰ ਕੋਈ 2, 4, 5, 6 ਸਾਲ ਤੋਂ ਬੱਚੇ ਨੂੰ ਮੇਰੇ ਖਿਆਲ ਨਾਲ ਪੱਗ ਸਜਾ ਦੇਣੀ ਚਾਹੀਦੀ ਆ, ਜਾਂ ਉਹ ਤੋਂ ਪੱਗ ਬਾਰੇ ਉਹਨਾਂ ਨੂੰ ਜਾਣਕਾਰੀ ਵੀ ਦੇਣੀ ਚਾਹੀਦੀ ਆ।
ਪੱਗ ਬਾਰੇ ਦੱਸਣਾ ਵੀ ਚਾਹੀਦਾ ਵੀ ਜਾਣਕਾਰੀ ਵੀ ਦੇਣੀ ਚਾਹੀਦੀ।